ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਗੈਸਟ ਆਏ ਹੋਏ ਆ ਤੇ ਅੱਜ ਬਣਾ ਰਹੇ ਆ pakode. ਆਲੂ ਬ੍ਰੈਡ ਵਾਲੇ pakode ਬਣਾਉਣੇ ਆ ਤੇ ਟਿੱਕੀਆਂ ਵੀ ਨਾਲ ਬਣਾ ਲਾਂਗੇ, ਹਰੀ ਚਟਨੀ ਬਣਾਉਣੀ ਆ। ਇਹ ਮੈਂ ਮਟੀਰੀਅਲ ਪਾਇਆ, ਹਰੀ ਚਟਨੀ ਦੀ ਰੈਸਪੀ ਪਾਈ ਹੈ, ਬਹੁਤ ਟੇਸਟੀ ਬਣਦੀ ਹੈ। ਤੇ ਆਹ ਸਾਰਾ ਮਟੀਰੀਅਲ ਹੈ ਸਾਡਾ। ਆਲੂ ਵਾਲੇ ਬੱਚੇ ਬਹੁਤ ਪਸੰਦ ਕਰਦੇ ਆ। ਬ੍ਰੈਡ 'ਚ ਆਲੂ ਪਾ ਕੇ ਤੇ ਪਾਲਕ ਵਾਲੇ pakode ਤੇ ਨਾਲ ਟਿੱਕੀਆਂ ਵੀ ਥੋੜ੍ਹੀਆਂ ਜਿਹੀਆਂ ਕੱਢ ਲਾਂਗੇ। ਤੇ ਇਹ ਦਹੀਂ ਜਿਹੜਾ ਇਹ ਚਟਨੀ ਵਿੱਚ ਪਾਉਣਾ। ਤੇ ਇੱਧਰ ਚਟਨੀ ਬਣ ਰਹੀ ਹੈ, ਮਿੱਠੀ ਚਟਨੀ ਤੇ ਉਹ ਹਰੀ ਚਟਨੀ।
ਕਿਹਦੇ ਚ ਲੋਧਣਾ ਕਰਿਆਂਗਾ ਆ।
ਆਲੂ ਆ? ਨਹੀਂ, ਆਲੂ ਵਾਲੇ।
ਆਹ, ਇਹ ਤਾਂ ਗੱਲ ਹੈ। ਲੈ ਮੈਂ ਹੁਣ ਕੁਝ ਬਤਾਉਂ ਲਿਆ।
ਬੱਚੇ ਜਿਹੜੇ ਆਏ ਆ ਤੇ ਸਾਡੇ ਬੱਚੇ ਸਾਰੇ ਖੇਡ 'ਚ ਲੱਗੇ ਆ ਤੇ ਵੀਡੀਓ ਬਣਾਉਣ ਨੂੰ ਮੈਨੂੰ ਕੋਈ ਵੀ ਨਹੀਂ ਲੱਭ ਰਿਹਾ। ਤੇ ਸਾਹਿਬ ਨੂੰ ਕੈਮਰਾ ਫੜਾਇਆ ਵਾ ਤੇ ਇਹ ਹਿਲਾਈ ਜਾ ਰਿਹਾ ਵਾ।
ਹੈਂ, ਚਲੋ ਕੁਛ ਨਾ ਕੁਛ ਕਰਕੇ।
ਵੀਡੀਓ ਬਣਾਉਣ ਨੂੰ ਨਹੀਂ ਮੈਨੂੰ ਕੋਈ ਬੰਦਾ ਲੱਭਣ ਡਿਆ।
ਮੈਨੂੰ ਡਿਗਰੀ ਮਿਲੀ ਹੈ, ਡਿਗਰੀ।
ਆਹ ਹੋ ਗਏ ਪਾਲਕ ਵਾਲੇ, ਆਹ ਹੋ ਗਏ ਆਲੂ ਹਨਾ, ਆਹ ਸਾਡੀਆਂ,
ਤੇ ਆ ਹੈਗਾ ਵਾ ਸਾਡਾ ਕਚਾਲੂ।
ਆਹ ਚਟਨੀ, ਆਹ ਨਾਲ ਖਾਣ ਨੂੰ।
ਚਾਲੂ ਕਚਾਲੂ ਕਚਾਲੂ। Hello guys.
ਇੱਧਰ ਵੀ ਬਣਾ ਲਾ, ਥੱਲੇ ਵੀ। ਹੁਣ ਪਾ ਲਈਏ ਚਾਟ ਮਸਾਲਾ, ਹਨਾ ਵੀ।
ਚਾਟ ਮਸਾਲਾ ਉਹਦਾ ਕਿੱਦਾਂ ਬਣਦਾ ਵਾ?
ਆਹ ਬਣਾਉਣੇ ਥੋੜੇ ਜਿਹੇ, ਫੇਰ ਜ਼ਿਆਦਾ ਹੀ ਬਣ ਜਾਂਦੇ।
ਉਹ ਬਣਦਾ ਕਿੱਦਾਂ ਚਾਟ ਮਸਾਲਾ?
ਚਾਟ ਮਸਾਲਾ ਦੁਕਾਨ ਤੋਂ ਮਿਲਦਾ ਤੇ।
ਮੈਂ ਬੋਲਾ ਫਰੂਟ ਤੇ ਮਿੱਠੇ ਹੁੰਦੇ ਆ।
ਫਰੂਟਸ ਤੇ ਪਾਈਦਾ ਵਾ। ਇਹ ਪਾਲਕ ਵੇਸਣ ਵਾਲੇ pakode ਆ ਤੇ ਵੈਸੇ ਖਾਂਦਾ ਤੇ ਕੋਈ ਨਹੀਂ ਜਦੋਂ ਦੂਜੇ ਬਣੇ ਹੋਣ, ਪਰ ਇਹਨਾਂ ਤੋਂ ਬਿਨਾਂ ਫਿਰ ਅਧੂਰੇ ਜਿਹੇ ਲੱਗਦੇ ਆ। ਤੇ
ਜੀਰਾ,
ਜੀਰਾ ਪਾਤਾ ਵਾ।
ਮੈਂ ਤਾਂ ਬਸ ਤੁੱਕਾ ਲਾਇਆ ਹੈਗਾ।
ਤੇ ਦੂਜੇ ਪਾਸੇ ਆਲੂਆਂ ਦਾ ਮਿਕਸਚਰ ਰੈਡੀ ਕੀਤਾ ਵਾ, ਉਹਦੀ ਟਿੱਕੀ ਬ੍ਰੈਡ ਰੋਲ ਬਣਾ ਲਾਂਗੇ ਤੇ ਨਾਲ ਆਲੂ ਬ੍ਰੈਡ ਭਰ ਕੇ ਬ੍ਰੈਡ ਪਕੌੜਾ। ਤੇ ਇੱਕ ਵੇਸਣ ਦਾ ਘੋਲ ਵੀ ਬਣਾਉਣਾ ਵਾ, ਉਹਦੇ ਵਿੱਚ ਡਿਪ ਕਰਕੇ ਬਣਾਉਣੇ ਬੈਂਗਣ ਵਾਲੇ ਤੇ ਆਲੂ ਵਾਲੇ pakode. ਤੇ ਕਟਿੰਗ ਦਾ ਕੰਮ ਸਾਰਾ ਮੰਮਾ ਨੇ ਕਰਤਾ ਸੀ। ਤੇ ਇੱਧਰ ਗ੍ਰੀਨ ਚਟਨੀ ਮੈਂ ਬਣਾ ਲਈ ਸੀ ਤੇ ਮਿੱਠੀ ਚਟਨੀ ਵੀ ਬਣਾ ਲਈ ਤੇ ਮੂਲੀਆਂ ਰਗੜ ਕੇ ਰੱਖ ਲਈਆਂ, ਪਿਆਜ਼ ਕੱਟ ਕੇ ਰੱਖ ਲਿਆ ਨਾਲ। ਬੈਂਗਣ ਵਾਲੇ ਵੀ ਕੱਢਦੇ।
ਬੈਂਗਣ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਬੈਂਗਣ ਵਾਲਿਆਂ ਦੀ ਕਿੱਦਾਂ ਦੇ ਹੁੰਦੇ।
ਹੁਣ ਵੇਖੀ ਖਾ ਕੇ ਕਿੰਨੇ ਟੇਸਟੀ ਲੱਗਣੇ।
ਕਿੰਨੇ ਟੇਸਟੀ ਲੱਗਣੇ ਆ।
ਨਾ ਹੀ ਉਹਦੀ ਸਬਜ਼ੀ ਸਮਝ ਆਉਂਦੀ, ਨਾ ਹੀ ਉਹਦੇ pakode.
ਵੇਖਿਓ ਕਿੱਡੇ ਟੇਸਟ ਬਣਦੇ ਆ। ਜਦੋਂ ਖਾਓਗੇ ਤੇ ਫੇਰ ਪਤਾ ਲੱਗਣਾ ਨਾ ਵੀ ਮਾਮੀ ਜੀ ਨੇ pakode ਕਿਵੇਂ ਦੇ ਬਣਾਏ ਆ।
ਅੱਗੇ ਕਿੱਦਾਂ ਦੇ ਲੱਗਦੇ ਹੁੰਦੇ?
ਅੱਗੇ ਬੜੇ ਸਵਾਦ ਬਣਾਉਂਦੇ।
ਬੜੇ ਟੇਸਟੀ।
ਬੜੀ ਉਹ ਆਲੂ ਜੇ ਬਣਾਉਂਦੇ ਹੋ, ਪਤਲੇ ਜੇ ਪਤਲੇ ਜੇ।
ਹੁਣ ਬਣਾਈਏ ਬੈਂਗਣ ਵਾਲੇ।
ਹਾਂ, ਆਵੇ ਦਿਖਾ। ਮੈਂ ਤਾਂ ਆਖਿਆ ਰਲਵੇਂ ਪਾ ਦੇ। ਅਜੇ ਉਹ ਮੇਲੇ ਨੂੰ ਨਹੀਂ ਪਤਾ ਲੱਗਾ ਵੀ ਉੱਥੇ ਇੱਥੇ ਖਲੋਤੇ ਸਾਰੇ, ਨਹੀਂ ਤਾਂ ਨਾ ਭੱਜ ਆਉਣਾ ਸੀ ਸਾਰਿਆਂ ਨੇ।
ਬੈਂਗਣ ਤਾਂ ਮਿਕਸ ਹੋਣਗੇ।
ਆਹ
ਸਾਰਿਆਂ ਨੇ ਭੱਜ ਆਉਣਾ ਸੀ ਵੀ ਕੀ ਬਣ ਡਿਆ, ਮੈਂ ਵੀ ਵੇਖ ਲਾਂ ਹਨਾ।
ਨਹੀਂ ਤਾਂ ਟੀਵੀ ਲੱਗਣ ਡਿਆ ਵਾ ਉੱਥੇ।
ਥੋੜੇ ਜਿਹੇ ਨਿਕਲ ਲੈਣ ਤੇ ਫਿਰ ਬੁਲਾਉਂਦੇ।
ਆਹੋ, ਤਾਂ ਹੀ ਨਹੀਂ, ਤਾਂ ਹੀ ਮੈਂ ਆਖਿਆ ਜੇ ਖਲੋ ਜਾ, ਥੋੜੇ ਜਿਹੇ ਨਿਕਲ ਲੈਣ।
ਹੁਣ ਮਿਰਚਾਂ ਦਾ ਮੈਨੂੰ ਪਤਾ ਨੀ ਲੱਗਣ ਡਿਆ ਕਿ ਜੇ ਮੈਂ ਪਾਤੀਆਂ ਤੇ ਫਿਰ ਮਿਕਸ ਹੀ ਨਾ ਹੋ ਜਾਣ ਸਾਰਿਆਂ ਨੂੰ।
ਆਹੋ, ਨਿਆਣਿਆਂ ਵਾਸਤੇ ਤੇ ਵੱਖਰੇ ਚਾਹੀਦੇ। ਹੋਰ ਪਾ ਦੇ ਇੱਕ ਅੱਧਾ, ਉੱਥੇ ਪੈ ਜਾਣਾ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਵੇਖਣ ਨੂੰ ਫੁੱਲੇ ਹੀ ਲੱਗਦੇ ਈ ਬਤਾਊਂ ਹਨਾ, ਉਹ ਚੀਜ਼ ਨੇ ਬਣੇ।
ਹੂੰ। ਵੇਖ, ਜਦੋਂ ਲਾਗੇ ਬਹਿ ਕੇ ਸਾਰੇ ਖਾਣ ਤੇ ਕੱਢਣ ਵਾਲੇ ਨੂੰ ਵੀ ਬਹੁਤ ਵਧੀਆ ਲੱਗਦਾ ਵਾ, ਬਹੁਤ ਵਧੀਆ ਫੀਲ ਹੁੰਦਾ ਵਾ ਤੇ ਲਾਗੇ ਰੌਣਕ ਲੱਗ ਜਾਂਦੀ। ਕਿੱਦਾਂ?
ਬਹੁਤ ਟੇਸਟੀ ਜੰਮੀ, ਬਹੁਤ।
ਤੁਹਾਡੀ ਤਾਂ ਵਾਰੀ ਨਹੀਂ ਆਉਣ ਦੇਣ ਡੇ।
ਮੇਰੀ ਆ ਨਿਆਣੇ ਖਾ ਲੈਣ, ਮੈਂ ਬਹੁਤ ਮੇਰੇ ਨਹੀਂ ਖਾਂਦੇ, ਮੈਂ ਖਾ ਲੈਂਦੀ।
ਆਹੋ, ਅਜੇ ਵਰਤਾਵੇ ਬਣੇ।
ਬਹੁਤ ਟੇਸਟੀ ਬਣੇ।
ਆ
Thank you.
ਉਹ ਥੱਲ ਲਾ, ਫੁੱਲੇ ਫੁੱਲੇ ਆਈ ਹੈ ਨਾ।
ਆਹੋ, ਆ ਲਓ, ਦੇ ਦੋ ਨਿਆਣਾ, ਇਹਦੀ ਵੇਟ 'ਚ ਹੀ ਬੈਠੇ।
ਆਹੋ, ਇਹ ਕੀ ਸਾਰੇ ਬੈਠੇ ਕੱਢ ਦੇ ਦੇ।
ਹੂੰ।
ਥੋੜੇ ਦਿਨ ਪਹਿਲਾਂ ਬਣਾਏ ਸੀ, ਬੜੇ ਸਵਾਦ ਬਣੇ।
ਫਿਰ ਆਲੂ ਵਾਲੇ ਪਾ ਦੇ ਇੱਕ ਬੂਰ ਹੋਰ।
ਪਾ ਦੋ।
ਹਾਏ, ਮੇਰਾ ਤਾਂ ਢਿੱਡ ਭਰ ਗਿਆ। ਉਹਨਾਂ ਨੇ ਖਾਣਾ, ਤੂੰ ਥੋੜ੍ਹਾ ਖਾਣਾ। ਉਹ ਸਾਹਮਣੇ ਤੇ ਮੇਰਾ ਆ।
ਉਹ ਪਰਲਾ ਵੀ ਥੱਲ ਦੇ ਬਾਜ ਵਾਲਾ।
ਮੇਰਾ ਵੀ ਲੈ ਆ, ਲੈ ਲਓ।
ਲੈ ਦੋ ਦੋ ਤਿੰਨ ਤਿੰਨ ਲਓ, ਫੇਰ ਆ ਜਾਂਦੇ। ਕਾਇਦਾ ਬਾਏ।
ਲੈਣਾ ਹੀ
ਕਿਹੜਾ ਹੈ? ਆਲੂ ਵਾਲਾ।
ਆਲੂ ਵਾਲਾ, ਆਲੂ ਵਾਲਾ ਲੈਣਾ ਨੀ?
ਬ੍ਰੈਡ ਵਾਲਾ ਲੈਣਾ?
ਬੜਾ ਸਵਾਦ ਹੁੰਦਾ ਵਾ।
ਬ੍ਰੈਡ ਵਾਲਾ ਲੈਣਾ? ਤੂੰ ਨਹੀਂ ਖਾਣਾ? ਨਹੀਂ ਖਾਣਾ।
ਉਹ ਉਹਨੂੰ ਦੇ ਦੇ ਆਲੂ ਵਾਲੇ ਦੋ।
ਇਹਨੂੰ ਇੱਕ ਵਾਰ ਦੋ, ਇੱਕ ਦੋ।
ਮੈਨੂੰ ਖਾਣਾ ਕੋਈ ਨਹੀਂ ਫਿਰ। ਕਹਿੰਦਾ ਲੈਣਾ ਆਲੂ ਵਾਲਾ?
ਆਲੂ ਵਾਲਾ ਦੱਸ ਕੋਈ ਗੱਲ ਨਹੀਂ।
ਬਾਈ ਤੂੰ ਵੀ ਨਹੀਂ ਲੈਣਾ ਆਲੂ ਵਾਲਾ? ਚੱਲ ਹਾਂ, ਬ੍ਰੈਡ ਉਹ ਦੂਜੇ ਦੇ ਸਾਦਾ ਕੱਢ।